ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਦਿਨ ਐਤਵਾਰ ਤੇ ਟਾਈਮ ਹੋ ਗਿਆ 9 ਵੱਜ ਕੇ 1 ਮਿੰਟ। ਤੇ ਹੋਰ 1 ਘੰਟੇ ਤਾਈਂ ਆਪਣਾ ਮੈਚ ਸ਼ੁਰੂ ਹੋ ਜਾਣਾ। ਤੇ ਫਿਰ ਆਪਾਂ ਜੁੜਦੇ ਨਾਲ ਦੀ ਨਾਲ। ਤੇ ਇੱਕ ਦੋ ਘਰ ਦੇ ਕੰਮ ਵੀ ਕਰਨੇ ਆ ਤੇ ਨਾਲ ਮੈਚ ਵੀ ਦੇਖਾਂਗੇ। ਤੇ ਨਾਲ ਆਪਾਂ ਬਣਾਵਾਂਗੇ ਅੱਜ ਆਲੂ ਵਾਲੇ ਪਰੌਂਠੇ ਤੇ ਤੁਹਾਨੂੰ ਵੀ ਨਾਲ ਖਿਲਾਵਾਂਗੇ। ਬਣੇ ਰਹੋ ਵਲੌਗ ਦੇ ਨਾਲ। ਹਾਂਜੀ, ਹੁਣ ਆਪਾਂ ਆਏ ਸੀਗੇ ਕੌਨਾਡ ਕੱਪੜੇ, ਕਿਉਂਕਿ ਮੌਸਮ ਬਹੁਤ ਖਰਾਬ ਆ, ਕੱਪੜੇ ਸੁਕਾਉਣ ਆਏ ਸੀਗੇ ਆਪਾਂ। ਤੇ ਇੱਥੇ ਅੱਧਾ ਘੰਟਾ ਲੱਗਦਾ ਕੱਪੜੇ ਸੁਕਾਉਣ ਨੂੰ। ਤੇ ਇੱਥੇ ਆਪਾਂ ਪੈਸੇ ਪਾਉਂਦੇ ਹਾਂ ਹੁਣ। ਤੇ ਆਪਣਾ ਨੰਬਰ ਹੈਗਾ 6। ਤੇ ਇੱਧਰ ਹੁਣ ਆਪਾਂ ਜਾਵਾਂਗੇ। ਤੇ ਆਪਣਾ ਨੰਬਰ 6। ਕੱਪੜੇ ਆਪਾਂ ਸਾਰੇ ਵਿੱਚ ਪਾ ਤੇ ਆ ਤੇ ਹੁਣ ਆਪਾਂ ਇਹਨੂੰ ਸਟਾਰਟ ਕਰਾਂਗੇ। ਹੁਣ ਇਹ ਚੱਲ ਪਈ ਆ। 25 ਮਿੰਟ ਲੱਗਣੇ ਆ ਤੇ ਇਹਨੇ ਕੱਪੜੇ ਸਾਰੇ ਸੁਕਾ ਦੇਣੇ ਆ, ਕਿਉਂਕਿ ਅੱਜ ਮੌਸਮ ਬਹੁਤ ਖਰਾਬ ਆ ਤੇ ਇੱਥੇ ਛੇਤੀ ਹੋ ਜਾਣਾ ਆਪਣਾ ਕੰਮ। ਪਾਕਿਸਤਾਨ ਨੇ ਟੌਸ ਜਿੱਤ ਲਿਆ ਤੇ ਉਹਨੇ ਬੈਟਿੰਗ ਕਰਨੀ ਪਾਕਿਸਤਾਨ ਵਾਲਿਆਂ ਨੇ, ਇੰਡੀਆ ਨੇ ਬੋਲਿੰਗ ਕਰਨੀ। ਤੇ ਹੁਣ ਮੈਂ ਦੇਖਿਆ ਸੀ ਫੋਨ ਤੇ, ਤੇ ਬਾਕੀ ਘਰੇ ਜਾ ਕੇ ਦੇਖਦੇ ਆਪਾਂ। ਪਾਕਿਸਤਾਨ ਕਰੂਗਾ ਬੈਟਿੰਗ। ਆਪਣੇ ਰਹਿ ਗਏ 4 ਮਿੰਟ। ਕੱਪੜੇ ਗਏ ਆਪਣੇ ਸੁੱਕ, ਹੁਣ ਆਪਾਂ ਕੱਢਦੇ ਇਹਨਾਂ ਨੂੰ ਬਾਹਰ। ਹਾਂਜੀ, ਮੈਚ ਸ਼ੁਰੂ ਹੋ ਗਿਆ ਤੇ 1.2 ਓਵਰ ਹੋ ਗਿਆ ਤੇ 8 ਸਕੋਰ ਆ। ਤੇ ਦੇਖਦੇ ਹਾਂ ਕਿੰਨੇ ਪਾਕਿਸਤਾਨ ਸਕੋਰ ਬਣਾਉਂਦੀ ਆ। ਬਾਕੀ ਦੇਖੋ ਹੁਣ ਕੌਣ ਜਿੱਤਦਾ ਆ। ਟੀਮ ਤਾਂ ਪਾਕਿਸਤਾਨ ਦੀ ਵੀ ਬਹੁਤ ਤਕੜੀ ਆ। ਦੇਖਦੇ ਹਾਂ ਹੁਣ ਕੀ ਹੁੰਦਾ। ਤੇ ਇੱਧਰ ਆਪਣੇ ਆਲੂਆਂ ਦੇ ਪਰੌਂਠਿਆਂ ਦੀ ਤਿਆਰੀ ਹੋ ਗਈ ਆ ਤੇ ਆਲੂ ਹੋ ਰਹੇ ਆ ਛਿੱਲ। ਤੇ ਉੱਧਰ ਮੈਚ ਆਪਾਂ ਦੇਖਦੇ ਹਾਂ ਤੇ ਇੱਕ ਆਊਟ ਹੋ ਗਿਆ, ਬਾਬਰ ਆਊਟ ਹੋ ਗਿਆ। ਹਾਂਜੀ, ਹੁਣ ਆਪਾਂ ਆਏ ਆ ਸੈਰ ਕਰਨ, ਇਹ ਵੀ ਜ਼ਰੂਰੀ ਆ ਸਿਹਤ ਲਈ। ਤੇ 5 ਦਿਨ ਤਾਂ ਫੇਰ ਕੰਮਾਂ ਕਾਰਾਂ 'ਚ ਨਹੀਂ ਟਾਈਮ ਲੱਗਦਾ। ਤੇ ਸ਼ਨੀਵਾਰ ਉੱਦਾਂ ਆਪਾਂ ਸਮਾਨ ਵਗੈਰਾ ਲੈਣ ਚੱਲ ਜਾਂਦੇ ਹਾਂ। ਤੇ ਐਤਵਾਰ ਦਾ ਦਿਨ ਹੁੰਦਾ ਹੈ। ਤੇ ਬਾਕੀ ਮੈਚ ਤਾਂ ਹਾਲੇ ਲੰਮਾ ਚੱਲੂਗਾ, ਜਾ ਕੇ ਦੇਖਦੇ ਹਾਂ ਆਪਾਂ। ਹਾਂਜੀ, ਵਿਊ ਦੇਖੋ ਇੱਧਰ, ਬੱਦਲਵਾਈ ਹੋਈ ਆ ਉੱਪਰ। ਤੇ ਇੱਧਰ ਅੰਗੂਰਾਂ ਦੀਆਂ ਵੇਲਾਂ ਤੇ ਇੱਧਰ।
ਦਿਮਾਗ ਬੰਦੇ ਦਾ ਫਰੈਸ਼ ਹੋ ਜਾਂਦਾ। ਇਹ ਲੀਵੇ ਲੱਗੇ ਆ ਇੱਧਰ, ਆਹ ਲੀਵੇ ਦੇ ਦਰਖਤ ਆ। ਤੇ ਆਪਾਂ ਕੰਮ ਤੇ ਇੱਧਰ ਨੂੰ ਜਾਈਦਾ, ਜੇ ਤੁਰ ਕੇ ਵੀ ਜਾਣਾ ਹੋਵੇ 15 ਮਿੰਟ ਲੱਗਦੇ ਆ, ਗੱਡੀ ਵਿੱਚ ਤਾਂ 2-3 ਮਿੰਟ ਹੀ ਲੱਗਦੇ ਆ। ਬੱਦਲਵਾਈ ਹੋਈ ਆ ਤੇ ਠੰਡ ਇੰਨੀ ਹੈ ਨਹੀਂ ਆ। ਤੇ ਸ਼ਾਨਾ ਮੈਨੂੰ ਕਹਿੰਦਾ ਅੱਜ ਡੈਡੀ ਤੇਰੇ ਨਾਲ ਵੀਡੀਓ ਬਣਾਉਣੀ ਆ ਤੇ ਤੈਨੂੰ ਮੈਂ ਡੈਡੀ ਇਟਾਲੀਅਨ ਸਿਖਾਉਣਾ ਆ ਅੱਜ। ਤੇ ਹਾਂਜੀ, ਸਿਖਾਓ ਜੀ ਇਟਾਲੀਅਨ।
Ok. Buongiorno, ਕਿੱਦਾਂ ਕਹੀਦਾ buongiorno?
Buongiorno ਆਪਾਂ ਸਵੇਰ ਨੂੰ ਕਹੀਦਾ, ਜਦੋਂ ਆਪਾਂ ਕੰਮ ਤੇ ਜਾਂਦੇ ਜਾਂ ਕਿਤੇ ਵੀ ਜਾਂਦੇ ਆ, ਮਾਰਕੀਟ ਜਾਂਦੇ ਆ, ਤੇ ਸਵੇਰ ਨੂੰ ਕਹੀਦਾ ਆਪਾਂ buongiorno।
Ok. ਬਾਅਦ ਚੋਂ ਕਿੱਦਾਂ ਕਹੀਦਾ buon pomeriggio?
Buon pomeriggio ਜਦੋਂ ਆਪਾਂ ਕੰਮ ਤੋਂ ਘਰ ਆਈਦਾ, ਦੁਪਹਿਰ ਹੋ ਜਾਂਦੀ ਆ, ਤੇ ਦੁਪਹਿਰ ਨੂੰ ਆਪਾਂ ਕਹੀਦਾ buon pomeriggio।
Ok. ਫਿਰ ਕਿੱਦਾਂ ਕਹੀਦਾ buonasera?
Buonasera ਜਦੋਂ ਸ਼ਾਮ ਹੋ ਜਾਂਦੀ ਆ ਤੇ ਸਾਰੇ ਇੱਥੇ ਕਹਿੰਦੇ buonasera।
Ok. Buonanotte.
Buonanotte ਜਦੋਂ ਆਪਾਂ ਸੌਣ ਲੱਗੇ ਹੁੰਦੇ ਆ ਤੇ ਸਾਰੇ ਇੱਥੇ ਕਹਿੰਦੇ ਸੌਣ ਤੋਂ ਪਹਿਲਾਂ buonanotte।
Ok. Andiamo.
Andiamo ਜਦੋਂ ਤਿੰਨ ਚਾਰ ਜਾਣੇ ਖੜੇ ਹੁੰਦੇ ਆ, ਆਪਾਂ ਗੱਡੀ ਵਿੱਚ ਬੈਠਣਾ ਤੇ ਆਪਾਂ ਕਹਿੰਦੇ andiamo, ਵੀ ਚੱਲੀਏ ਕਿਤੇ ਆਪਾਂ ਜਾਣਾ ਹੋਵੇ।
Ok. Bentornato.
Bentornato ਜਦੋਂ ਆਪਾਂ ਛੁੱਟੀਆਂ ਤੋਂ, ਜਦੋਂ tornato ਹੁੰਦੇ ਆ, ਆਪਾਂ ਛੁੱਟੀਆਂ ਤੋਂ ਆਉਂਦੇ ਆ ਤੇ ਸਾਰੇ ਅੱਧੇ ਕਹਿੰਦੇ bentornato।
Ok. Aiuto.
Aiuto ਵੀ ਕਿਸੇ ਦੀ ਮਦਦ ਕਰਨੀ, aiuto, ਤੇ ਜਾਂ ਕੋਈ ਮਦਦ ਮੰਗਦਾ, ਉਹਨੇ ਕਹਿਣਾ aiuto, ਵੀ ਮੇਰੀ ਮਦਦ ਕਰੋ।
Ok. Grazie.
Grazie ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਬਸ, ਓਕੇ।
ਬਸ, ਓਕੇ।
ਇਹ ਸ਼ਾਨ ਨੇ ਮੈਨੂੰ ਕਿਹਾ ਸੀ ਵੀ ਛੋਟੀ ਜਿਹੀ ਵੀਡੀਓ ਬਣਾਈਂ ਡੈਡੀ ਮੇਰੀ, ਤੇ ਲਾਈਕ ਜ਼ਰੂਰ ਕਰਿਓ ਸ਼ਾਨ ਦੀ ਵੀਡੀਓ।
ਓਕੇ।
Bye bye, like.
Like ਕਰੋ ਨਾਲ।
ਹਾਂ, ਸ਼ਾਨ ਹੁਣ ਪਰੌਂਠੇ ਬਣ ਗਏ, ਸ਼ਾਨਾ ਖਾਣ ਲੱਗਾ ਆ ਤੇ ਵੀਰ ਨੇ ਵੀ ਖਾਧਾ ਆ। ਸ਼ਾਨੀ, ਸਹੀ ਆ, buono ਆ?
Buono ਆ, ਨਾਲ ਮੱਖਣੀ ਆ।
ਹਾਂ, ਨਾਲ ਮੱਖਣੀ ਆ। ਸਵਾਦ ਆ?
ਸਵਾਦ ਆ ਜ਼ਿਆਦਾ।
ਓਕੇ। ਤਿਆਰ ਹੋ ਗਿਆ, ਹੁਣ ਖਾ ਕੇ ਟੇਸਟ ਕਰਕੇ ਤੁਹਾਨੂੰ ਦੱਸਦੇ ਹਾਂ ਕਿੱਦਾਂ ਦੇ ਬਣੇ ਆ। ਤੁਸੀਂ ਵੀ ਆ ਜਾਓ, ਖਾ ਲਓ।
ਬਹੁਤ ਬਹੁਤ ਵਧੀਆ। ਲਓ ਵੀ, ਮੈਚ ਚੱਲ ਰਿਹਾ ਆ ਤੇ ਇੰਡੀਆ ਲੱਗਦਾ ਹੈ ਵੀ ਜਿੱਤ ਜੂਗੀ। ਦੋ ਹੀ ਆਊਟ ਹੋਏ ਆ ਹਲੇ ਤੇ 140 ਸਕੋਰ ਹੋ ਗਏ ਆ ਤੇ ਵਿਰਾਟ ਕੋਹਲੀ ਵਧੀਆ ਖੇਡਦਾ ਆ। ਤੇ ਆਪਾਂ ਹੁਣ ਖਾ ਰਹੇ ਆ ਚਮਚਮ, ਨਾਲ ਪੀਂਦੇ ਚਾਹ ਤੇ ਨਾਲ ਮੈਚ ਦੇਖਦੇ ਆ। ਹਾਂਜੀ, ਮੈਚ 2 ਸਕੋਰ ਰਹਿ ਗਿਆ 46 ਬਾਲਾਂ 'ਚ ਤੇ ਕੋਹਲੀ ਦੇ 4 ਸਕੋਰ ਰਹਿ ਗਿਆ, 96 ਤੇ ਖੇਡਦਾ, ਦੇਖੋ ਸ਼ਤਕ ਬਣਾਉਂਦਾ ਕਿ ਨਹੀਂ। ਇਹ ਲਾ ਤਾ ਚੌਕਾ, ਹੋ ਗਿਆ 100 ਤੇ ਇੰਡੀਆ ਜਿੱਤ ਗਈ ਸੀ। ਬਣ ਗਿਆ 100। ਲਓ ਵੀ, ਪਾਕਿਸਤਾਨ ਬਾਹਰ ਹੋ ਗਈ ਆ ਤੇ ਅੱਗੇ ਦੋ ਟੀਮਾਂ ਜਾਣਗੀਆਂ, ਨਿਊਜ਼ੀਲੈਂਡ ਤੇ ਇੰਡੀਆ। ਤੇ ਉਧਰੋਂ ਆਊਗੀ ਆਸਟ੍ਰੇਲੀਆ ਆਊਗੀ ਸ਼ਾਇਦ, ਇੰਗਲੈਂਡ ਵੀ ਆ ਸਕਦੀ ਆ ਤੇ ਸਾਊਥ ਅਫਰੀਕਾ ਵੀ ਆ ਸਕਦੀ ਆ, ਬਾਅਦ 'ਚ ਦੇਖਦੇ ਕੀ ਬਣਦਾ। ਤੇ ਆਪਾਂ ਕਰਦੇ ਵਲੌਗ the and. Vlog ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਤੁਹਾਡਾ। ਤੇ ਆਪਾਂ ਛੋਟੀ ਜਿਹੀ ਕਲਿੱਪ ਪਾਈ ਆ ਭਾਣਜੀ ਆਪਣੀ ਦੀ, ਤੇ ਤੁਸੀਂ ਜ਼ਰੂਰ ਦੇਖਿਓ ਐਂਡ ਤੱਕ। ਤੇ ਬਾਕੀ ਵਲੌਗ the and ਕਰਦੇ ਹਾਂ, ਮਿਲਦੇ ਕੱਲ੍ਹ ਦੇ ਵਲੌਗ 'ਚ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ।